ਕਿਸਾਨ ਜਥੇਬੰਦੀਆਂ ਵੱਲੋਂ ਆ ਕੇ ਜਿਹੜਾ ਹੈਗਾ ਵਿਰੋਧ ਵੀ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਆ?
ਚਲੋ, ਸਮਾਂ ਸੀਗਾ ਮਾੜਾ, ਕਈ ਵਾਰੀ ਆ ਜਾਂਦਾ ਹੁੰਦਾ, ਉਹ ਲੰਘ ਜਾਂਦਾ ਆ। ਮੈਂ ਹੁਣ ਵੀ ਇਹ ਬੇਨਤੀ ਕਰਦੀ ਆ ਮੈਂ ਆਪਣੇ ਕਿ ਸਾਰੀਆਂ ਜਿਹੜੀਆਂ ਜਥੇਬੰਦੀਆਂ ਦੇ ਕੁਛ ਕੁ ਲੋਕ ਜਿਹੜੇ ਨੇ, ਉਹਨਾਂ ਨੇ ਸਿਰਫ ਟੈਂਟ ਚਕਾਨਾ ਪਾਉਣਾ, ਪਰ ਬਹੁਤ ਸਾਰੇ ਆ ਹੁਣ ਹੈਪੀ ਆਲੋਵਾਲ ਖੜਾ, ਇਹ ਅਸੀਂ ਇੱਥੇ ਸੰਘਰਸ਼ ਕਰਨ ਲੱਗੇ ਹੋਏ, ਇਹ ਸਾਡੇ ਨਾਲ ਇਕਜੁੱਟ ਮੋਢੇ ਨਾਲ ਮੋਢਾ ਲਾ ਕੇ ਚੱਲਦੇ। ਅੱਜ ਹੁਣ ਸਾਡੇ ਸਵਾਲ ਜਵਾਬ ਜਿਹੜੇ ਆ, ਇਹ ਪਹਿਲਾਂ ਕਰੀਦੇ ਆ ਜਾਂ ਬਾਅਦ ਦੇ ਵਿੱਚ ਕਰੀਦੇ ਆ? ਆਹ ਮੌਕਾ ਸਵਾਲ ਜਵਾਬਾਂ ਦਾ ਨਹੀਂ ਹੈ। ਇਸ ਮੌਕੇ ਤੇ ਸਿਰਫ ਅਸੀਂ ਇੱਕ ਦੂਜੇ ਦੀ ਬਾਂਹ ਫੜ ਕੇ ਸਭ ਦੀ ਮਦਦ ਕਰਨੀ ਆ। ਸਤਿਕਾਰ ਕਰਦੀ ਆ ਮੈਂ ਸਾਰੀਆਂ ਕਿਸਾਨ ਯੂਨੀਅਨਸ ਦਾ, ਸਾਰੇ ਉਹਨਾਂ ਲੋਕਾਂ ਦਾ ਜਿਹੜੇ ਇਸ ਸਮੇਂ ਲੱਗੇ ਹੋਏ ਆ। ਉਹਨਾਂ ਦੇ ਵਿੱਚ ਵੀ ਕੁਝ ਐਸੇ ਮਾੜੇ ਲੋਕ ਹੈਗੇ ਆ, ਜਿਨ੍ਹਾਂ ਦਾ ਜਿਹੜਾ ਆ ਉਹਨਾਂ ਨੂੰ ਸਾਡੇ ਸਾਹਮਣੇ ਨਹੀਂ ਆਉਣਾ ਚਾਹੀਦਾ, ਜਿਨ੍ਹਾਂ ਨੂੰ ਪਤਾ ਆ ਕਿ ਅਸੀਂ ਅੰਦਰੋਂ ਕੀ ਆ ਤੇ ਅਸੀਂ ਕਿਹੜੀਆਂ-ਕਿਹੜੀਆਂ ਗਤੀਵਿਧੀਆਂ ਚਲਾਉਂਦੇ ਆ, ਕਿਹੜੇ ਕੰਮ ਕਰਦੇ ਆ। ਮੁਸੀਬਤ ਵੇਲੇ ਐਸੇ ਲੋਕਾਂ ਨੂੰ ਆ ਕੇ ਸਵਾਲ ਜਵਾਬ ਨਹੀਂ ਕਰਨੇ ਚਾਹੀਦੇ।
ਕਿਸਾਨ ਆਗੂ ਹੈਗੇ, ਉਹ ਸ਼ਹਿਰ ਦੇ ਵੀ ਹੈ ਨਹੀਂ ਕਿ ਬਾਹਰੋਂ ਆ ਕੇ ਜਿਹੜਾ ਹੈਗਾ ਅੜਚਣ ਪਾ ਰਹੇ।
ਉਹ ਉਸੇ ਪਿੰਡ ਦਾ, ਮੈਂ ਹੁਣ ਗੱਲ ਚੱਲ ਪਈ ਹੈ ਤੇ ਮੈਂ ਦੱਸਦਾ, ਬਿਲਗਾ ਜਿਹੜਾ ਇਸ ਵੇਲੇ ਸਾਡਾ ਡੁੱਬਿਆ, ਉਹਦਾ ਕਾਰਨ ਇਹ ਬੰਦਾ ਅਮਰੀਕ ਸਿੰਘ, ਇਹ ਸੰਗੋਵਾਲ ਪਿੰਡ ਦਾ ਆ। ਸੰਗੋਵਾਲ ਦੇ ਵਿੱਚ ਨਹੀਂ ਅਸੀਂ ਰਹਿਣਾ, ਅਸੀਂ ਆਸੇ-ਪਾਸੇ ਜਾ ਕੇ ਟੈਂਟ ਚਕਾਨਾ ਪਾਉਣਾ। ਬਿਲਗੇ ਦੀ ਰਾਈਜ਼ਿੰਗ ਮੇਨ ਆ, ਐਸਟੀਪੀ ਸਾਡਾ ਉੱਥੇ ਬਣਿਆ ਹੋਇਆ, ਸੀਵਰ ਉੱਥੇ ਪਿਆ ਹੋਇਆ, ਉਹਦੀ ਰਾਈਜ਼ਿੰਗ ਮੇਨ ਜਿਹੜੀ ਆ, ਪਾਣੀ ਸਾਫ ਸੁਥਰਾ ਪਾਣੀ ਜਿਹੜਾ ਨਿਕਲ ਕੇ ਬਾਹਰ ਜਾਣਾ ਹੁੰਦਾ, ਜਿਹਨੂੰ ਖੇਤਾਂ ਦੇ ਵਿੱਚ ਯੂਜ਼ ਹੋਣਾ ਹੈ, ਜਿਹਨੂੰ ਜ਼ਿਮੀਂਦਾਰਾਂ ਨੇ ਯੂਜ਼ ਕਰਨਾ, ਉਹ ਇੱਕ ਬੰਦਾ ਉੱਥੇ ਟੈਂਟ ਦੇ ਵਿੱਚ ਕਾਨਾ ਪਾ ਕੇ ਉਹਨੇ 6 ਮਹੀਨੇ ਸਾਡਾ ਪ੍ਰੋਜੈਕਟ ਜਿਹੜਾ ਉਹ ਲੇਟ ਕੀਤਾ। ਹੁਣ ਅਸੀਂ ਇਸ ਮੁਸੀਬਤ ਚੋਂ ਨਿਕਲ ਕੇ ਫਿਰ ਉਹਦੇ ਵੱਲ ਵੀ ਹੋਣਾ ਆ, ਇੱਕ ਬੰਦੇ ਨੇ। ਔਰ ਉਹ ਕਿੰਨਾ ਕੁ ਸਤਿਕਾਰਿਆ ਹੋਇਆ ਬੰਦਾ ਆ, ਪੂਰਾ ਇਲਾਕਾ ਜਾਣਦਾ, ਪੂਰੀ ਯੂਨੀਅਨ ਖੁਦ ਵੀ ਜਾਣਦੀ ਹੁੰਦੀ ਆ। ਜਿਹੜੇ ਚੰਗੇ ਆਗੂ ਨੇ, ਉਹਨਾਂ ਨੂੰ ਪਤਾ ਹੁੰਦਾ ਕਿਹੜਾ ਬੰਦਾ ਕਿੰਨੇ ਵਾਲੀ ਹੈਗਾ, ਉਹਦਾ ਕੋਈ ਸਤਿਕਾਰ ਕਰਦਾ ਵਿੱਚ। ਗੱਲ ਕਰਨੀ ਮੈਂ, ਜਿਹੜੀ ਹੋ ਗਈ ਸੋ ਹੋ ਗਈ। ਦੁਨੀਆ ਜਾਣਦੀ ਆ ਕਿ ਉਹ ਕਿਸ ਕੈਟਾਗਰੀ ਦਾ ਬੰਦਾ ਆ। ਔਰ ਬਾਕੀ ਜੇ ਕੋਈ ਕਿਸਾਨ ਜਿਹੜੇ ਮੇਰੇ ਭੈਣਾਂ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਨੇ, ਮੈਂ ਹਮੇਸ਼ਾ ਸਤਿਕਾਰ ਕਰਦੀ ਹਾਂ, ਸਭ ਤੋਂ ਵੱਧ ਸਤਿਕਾਰ ਕਰਦੀ ਹਾਂ। ਮੇਰੇ ਹਲਕੇ ਦੇ ਜਿੰਨੇ ਸਤਿਕਾਰਯੋਗ ਸਾਡੇ ਕਿਸਾਨ ਯੂਨੀਅਨ ਦੇ ਅੱਗੇ ਹੋ ਕੇ ਲੱਗ ਕੇ ਸੇਵਾ ਦੇ ਤੌਰ ਤੇ ਕੰਮ ਕਰਦੇ, ਮੈਂ ਸਭ ਦਾ ਬਹੁਤ ਸਤਿਕਾਰ ਕਰਦੀ ਹਾਂ। ਜੇ ਕੋਈ ਮਾੜਾ ਅਨਸਰ ਆ, ਮੈਂ ਉਹਦਾ ਸਤਿਕਾਰ ਨਹੀਂ ਕਰਦੀ। ਜਿਹਨੂੰ ਜਨਤਾ ਨਾਲ ਕੋਈ ਮਤਲਬ ਨਹੀਂ, ਪਿੰਡਾਂ ਦੇ ਪਿੰਡ ਰੁੜ ਜਾਣ, ਉਹਦੇ ਨਾਲ ਕੋਈ ਮਤਲਬ ਨਹੀਂ, ਮੇਰਾ ਵੀ ਉਹਦੇ ਵਾਸਤੇ ਕੋਈ ਸਤਿਕਾਰ ਨਹੀਂ।